ਪੰਜਾਬ ਦੇ ਹੋਣ ਵਾਲੇ governor gulab chand kataria ਸਾਹਿਬ, ਉਹ ਇਸੇ ਮਹੀਨੇ ਦੇ ਅਖੀਰਲੇ ਹਫ਼ਤੇ ਤਿੰਨ ਦਿਨਾਂ ਦੇ ਸਰਹੱਦੀ ਦੌਰੇ ਤੇ ਚੱਲੇ ਆ। ਹਾਲਾਂਕਿ ਉਹਨਾਂ ਨੇ ਕੁਰਸੀ ਸੰਭਾਲਦੇ ਹੀ ਕਹਿ ਦਿੱਤਾ ਸੀ ਕਿ ਮੈਂ ਦੌਰੇ ਕਰਾਂਗਾ। ਹੁਣ ਇਹਨਾਂ ਦੌਰਿਆਂ ਦਾ ਕੀ ਆਉਣ ਵਾਲੇ ਸਮੇਂ ਦੇ ਵਿੱਚ ਅਸਰ ਪੈਂਦਾ ਪੰਜਾਬ ਦੀ ਸਿਆਸਤ ਤੇ ਜਾਂ ਮੁੱਖ ਮੰਤਰੀ ਵੱਲੋਂ ਕੀ ਜਵਾਬ ਆਉਂਦਾ, ਇਹ ਵੀ ਗੱਲ ਦਿਲਚਸਪ ਹੋਣ ਵਾਲੀ ਹੈ ਆਉਣ ਵਾਲੇ ਸਮੇਂ 'ਚ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਹਾਲੇ ਤੱਕ ਤੇ ਜਿਹੜੇ ਪਹਿਲੀ ਦਫਾ ਕਿ ਪੰਜਾਬ ਦੇ ਰਾਜਪਾਲ ਨੇ ਪੰਜਾਬ ਦੇ ਅਫਸਰਾਂ ਨੂੰ ਬੁਲਾ ਕੇ ਮੀਟਿੰਗ ਕੀਤੀ, ਉਸ ਤੇ ਪੰਜਾਬ ਸਰਕਾਰ ਦੀ ਜਾਂ ਮੁੱਖ ਮੰਤਰੀ ਸਾਹਿਬ ਦੀ ਕੋਈ ਟਿੱਪਣੀ ਨਹੀਂ ਆਈ। ਹੁਣ ਉਹਨਾਂ ਦਾ ਜਿਹੜਾ ਤਿੰਨ ਦਿਨਾਂ ਦਾ ਦੌਰਾ ਜਾ ਰਹੇ ਨੇ ਪੰਜਾਬ ਦੇ ਛੇ ਜਿਹੜੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ, ਉਹਨੂੰ ਲੈ ਕੇ ਵੀ ਪੰਜਾਬ ਸਰਕਾਰ ਦੀ ਕੋਈ ਟਿੱਪਣੀ ਨਹੀਂ ਆਈ। ਹਾਲਾਂ ਪਤਾ ਨਹੀਂ ਜਿਹੜੇ ਨਵੇਂ ਰਾਜਪਾਲ ਸਾਹਿਬ ਆ ਉਹ ਪੰਜਾਬ ਦੇ ਸਰਕਾਰੀ ਜਹਾਜ਼ ਤੇ ਜਾਣਗੇ ਜਾਂ ਫਿਰ ਜਿਹੜੇ ਪਿਛਲੇ ਸੀ ਬਨਵਾਰੀ ਲਾਲ ਪੁਰੋਹਿਤ ਸਾਹਿਬ, ਉਹਨਾਂ ਨੂੰ ਬਾਏ ਰੋਡ ਬਾਏ ਰੋਡ ਹਾਂ, ਉਹ ਚਲੋ ਚੰਗੀ ਗੱਲ ਮੰਗ ਲਿਆ, ਕਿਉਂਕਿ ਇਹ ਕਿਹੜਾ ਵੀ aam aadmi party ਦਾ ਜਹਾਜ਼ ਆ, ਇਹ ਤੇ ਪੰਜਾਬ ਦੇ ਲੋਕਾਂ ਵੱਲੋਂ ਟੈਕਸ ਦੇ ਰੂਪ ਵਿੱਚ ਦਿੱਤੇ ਹੋਏ ਪੈਸਿਆਂ ਦੇ ਨਾਲ ਹੀ ਸਰਕਾਰਾਂ ਮੌਜਾਂ ਮਾਣਦੀਆਂ।
ਉਹ ਕਹਿੰਦੇ ਅਰਜੀ ਲਿਖ ਦਿੱਤੀ ਹੈ, ਮੰਗ ਲਿਆ ਜਹਾਜ਼। ਜੀ।
ਜੇ ਪੰਜਾਬ ਦੇ ਮੰਤਰੀ ਜਹਾਜ਼ ਵਰਤਦੇ ਹੈਗੇ ਨੇ ਤੇ ਉਹ ਵੀ ਪੰਜਾਬ, ਇਹ ਕਿਹੜਾ ਵੀ aam aadmi party ਪੱਲਿਓਂ ਪੈਸੇ ਖਰਚ ਕਰਦੀ ਆ। ਇਹ ਤੇ ਇਸ ਲੈਵਲ ਦੇ ਤੇ ਸਿਆਸਤ ਹੋਣੀ ਚਾਹੀਦੀ। ਪਰ ਦੇ ਪੰਜਾਬ ਦੇ ਵਿੱਚ governor ਔਰ ਪੰਜਾਬ ਸਰਕਾਰ ਵਿਚਕਾਰ ਜਿਹੜੀ ਸਿਆਸਤ ਹੋਈ ਆ, ਬਲੋ ਦਾ ਬੈਲਟ, ਬਹੁਤ ਹੇਠਲੇ ਪੱਧਰ ਤੇ ਜਾ ਕੇ ਸਿਆਸਤ ਹੋਈ ਆ, ਉਹ ਨਹੀਂ ਹੋਣੀ ਚਾਹੀਦੀ ਹਾਲੇ ਤੱਕ, ਕਿਉਂਕਿ ਦੋਨਾਂ ਜਾਣਿਆਂ ਦੀ ਜੱਫੀ ਪਈ ਹੋਈ ਆ। ਉਹ ਜੱਫੀ ਦਾ ਨਿੱਘ ਕਿੰਨਾ ਕੁ ਚਿਰ ਰਹਿੰਦਾ ਜਾਂ ਦੋਨਾਂ ਦੀ ਵਿਚਕਾਰ ਪਈ ਜੱਫੀਆਂ ਦਾ ਨਿੱਘ ਪੰਜਾਬ ਕਿੰਨਾ ਕੁ ਚਿਰ ਮਾਣਦਾ ਹੈਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਜੇ ਦੋਨਾਂ ਦੇ ਵਿੱਚ ਚੰਗੀ ਬਣੀ ਰਹੀ ਹੈ, ਨਾ ਕੋਈ ਸ਼ਰੀਕਾਬਾਜੀ ਸ਼ੁਰੂ ਹੋਈ ਹੈ ਨਾ, ਤੇ ਫਿਰ ਪੰਜਾਬ ਦੇ ਵੀ ਚੰਗੇ ਭਾਗ ਹੋਣਗੇ ਤੇ ਦੋਨਾਂ ਦੇ ਵੀ ਚੰਗੇ ਭਾਗ ਹੋਣੇ, ਕਿਉਂਕਿ ਨੀਤੀਆਂ ਨੂੰ ਲੈ ਕੇ ਸਿਆਸਤ ਹੋਣੀ ਚਾਹੀਦੀ ਹੈ, ਨਿੱਜੀ ਨਹੀਂ ਹੋਣੀ ਚਾਹੀਦੀ। ਨਿੱਜੀ ਇੱਕ ਦੂਜੇ ਦੇ ਉੱਪਰ ਜਿਹੜੇ ਹੁੰਦੇ ਰਹੇ ਨੇ ਪ੍ਰਚਾਰ, ਉਹ ਮਾੜੀ ਗੱਲ ਆ। ਹੁਣ ਸਵਾਲ ਇਹ ਹੈ ਕਿ ਪਿਛਲੇ governor ਸਾਹਿਬ ਵੀ ਤੇ ਹੁਣ ਵਾਲੇ ਬਾਰਡਰ ਤੇ ਜਾ ਕੇ ਕੀ ਲੈਸਨ ਕੀ ਦੇਣਾ ਚਾਹੁੰਦੇ ਨੇ ਪੰਜਾਬ ਨੂੰ ਜਾਂ ਸੈਂਟਰ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੈਗੇ ਨੇ, ਉਹ ਅੱਜ ਤੱਕ ਨਹੀਂ ਸਪਸ਼ਟ ਹੋਇਆ। ਕੀ ਸੁਨੇਹਾ ਇਹ ਦੇਣਾ ਚਾਹੁੰਦੇ ਸੀ ਕਿ ਬਾਰਡਰ ਤੇ ਮਾਈਨਿੰਗ ਹੋ ਰਹੀ ਆ ਤੇ ਨਸ਼ਾ ਵਿਕ ਰਿਹਾ ਹੈਗਾ, ਪੰਜਾਬ ਸਰਕਾਰ ਕੰਮ ਨਹੀਂ ਕਰ ਰਹੀ ਹੈਗੀ। ਪਰ ਸਵਾਲ ਹੈ ਕਿ ਕਿਹੜੇ ਛੇ ਜ਼ਿਲ੍ਹਿਆਂ ਦੇ ਵਿੱਚ ਨਸ਼ਾ ਵਿਕ ਰਿਹਾ ਜਾਂ ਮਾਈਨਿੰਗ ਹੋ ਰਹੀ ਹੈ? ਬਾਕੀ ਸਤਾਰਾਂ ਜ਼ਿਲ੍ਹਿਆਂ ਦੇ ਵਿੱਚ ਵੀ ਨਸ਼ਾ ਵਿਕਦਾ, ਮਾਈਨਿੰਗ ਹੋ ਰਹੀ ਹੈ। ਹੁਣ ਤੇ ਸਿਆਪਾ ਤੇ ਇਸ ਗੱਲ ਦਾ ਪੈ ਗਿਆ ਕਿ ਜਿੱਥੇ ਨਾ ਸੂਆ, ਨਾ ਨਾਲਾ, ਨਾ ਖਾਲਾ, ਨਾ ਨਦੀ, ਨਾ ਦਰਿਆ, ਮਾਈਨਿੰਗ ਉੱਥੇ ਹੋ ਰਹੀ ਆ, ਜਿਵੇਂ ਪ੍ਰਗਟ ਸਿੰਘ ਹੋਣਾ ਨੇ ਸੀਐਮ ਸਾਹਿਬ ਨੂੰ ਕਿਹਾ ਵਿਧਾਨ ਸਭਾ ਦੇ ਵਿੱਚ। ਤੇ ਪੰਜਾਬ ਦੇ governor ਉਹ ਇਸ ਵਾਰ ਫਾਜ਼ਿਲਕਾ ਤੋਂ ਸ਼ੁਰੂ ਕਰ ਰਹੇ ਨੇ ਤੇ ਪਿਛਲੇ ਪਠਾਨਕੋਟ ਤੋਂ ਸ਼ੁਰੂ ਕਰਦੇ ਹੈਗੇ ਵੀ ਬਾਰਡਰ ਤੇ ਰੱਖਿਆ ਕੀ, ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੈਗੇ ਨੇ ਪੰਜਾਬ ਦੇ ਰਾਜਪਾਲ ਬਾਰਡਰਾਂ ਤੇ ਜਾ ਕੇ? ਉਹ ਅਫਸਰ ਨੇ, ਤੁਸੀਂ ਤਿੰਨ ਦਿਨ ਜਾ ਕੇ ਇੱਕ ਇੱਕ ਦਿਨ ਦੇ ਵਿੱਚ ਦੋ ਜ਼ਿਲ੍ਹੇ ਤੁਸੀਂ ਡੇਰੇ ਲਾਉਂਦੇ ਹੋ ਤੇ ਤਿੰਨਾਂ ਦਿਨਾਂ ਦੇ ਵਿੱਚ ਕੀ ਸਰਹੱਦੀ ਜ਼ਿਲ੍ਹੇ ਦੇ ਵਿੱਚ ਕੀ ਉਹਨਾਂ ਦੀ ਕੋਈ ਤਸਵੀਰ ਜਾਂ ਤਕਦੀਰ ਬਦਲ ਜਾਂਦੀ ਹੈ? ਕਦੀ ਸਰਹੱਦ ਤੇ ਵਸਦੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ? ਕਿ ਸਰਹੱਦ ਤੇ ਵਸਦੇ ਕਦੀ ਲੋਕਾਂ ਦੀਆਂ ਸਹੂਲ ਜਿਹੜੀਆਂ ਸਿਹਤ ਤੇ ਸਿੱਖਿਆ ਸਹੂਲਤਾਂ ਦੀ ਗੱਲ ਕੀਤੀ? ਸਰਹੱਦ ਤੇ ਵਸਦੇ ਲੋਕਾਂ ਦੇ ਬੁਨਿਆਦੀ ਢਾਂਚੇ ਦੀ ਗੱਲ ਕੀਤੀ? ਕਦੀ ਕਿਸੇ governor ਨੇ ਕਿਹਾ ਕਿ ਜਿਹੜੇ ਤਾਰੋਂ ਪਾਰ ਕੰਡਿਆਲੀ ਪਾਰ ਕਰਕੇ ਖੇਤੀ ਕਰਨ ਜਾਂਦੇ ਉਹਨਾਂ ਦੇ ਕੀ ਮੁਸ਼ਕਲਾਂ? ਕਦੀ ਸੁਣਿਆ ਬਾਰਡਰ ਤੇ ਹਸਪੀਟਲ ਖਾਲੀ ਨੇ, ਸਕੂਲ ਖਾਲੀ ਨੇ, ਦਫ਼ਤਰ ਨਹੀਂ ਹੈਗੇ, ਕੋਈ ਪੜ੍ਹਾਉਣ ਨਹੀਂ ਜਾਂਦਾ, ਕੋਈ ਬੱਚੇ ਪੜ੍ਹਦੇ ਨਹੀਂ ਹੈਗੇ ਨੇ? ਕਦੀ ਉਸ ਤੇ ਗੱਲ ਕੀਤੀ? ਸਿਰਫ ਤੇ ਸਿਰਫ ਨਸ਼ਾ ਤੇ ਮਾਈਨਿੰਗ, ਕਿ ਇਹ ਸਿਆਸਤ ਕਰਕੇ ਅਸੀਂ ਪੰਜਾਬ ਨੂੰ ਜਾਂ ਇੰਡੀਆ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹਾਂ? ਕਾਸ਼ ਜਿਹੜੇ ਪਿਛਲੇ ਬਨਵਾਰੀ ਲਾਲ ਪੁਰੋਹਿਤ ਸਾਹਿਬ ਜਾਂ ਹੁਣ ਵਾਲੇ ਘੱਟੋ ਘੱਟ ਜਿਹੜੇ ਇਹ ਜਿਹੜੀਆਂ ਲੋਕਾਂ ਦੀਆਂ ਬੁਨਿਆਦੀ ਮੁਸ਼ਕਲਾਂ ਨਾ, ਸੜਕਾਂ ਟੁੱਟੀਆਂ ਨੇ, ਪਏ ਕੱਚੇ ਨੇ, ਘਰ ਕੱਚੇ ਨੇ, ਸਕੂਲਾਂ ਦੇ ਵਿੱਚ ਸਟਾਫ ਨਹੀਂ ਆ, ਬਿਲਡਿੰਗਾਂ ਦਰਿਆ ਦੇ ਕੰਢੇ, ਬਾਰਡਰ ਦੇ ਕੰਢੇ, ਜਿੰਨਾ ਉਹਨਾਂ ਲੋਕਾਂ ਨੇ ਮਾਰਾਂ ਝੱਲੀਆਂ ਆਪਣੇ ਪਿੰਡੇ ਤੇ, ਜਾਂ ਅੱਜ ਵੀ ਸੰਘਰਸ਼, ਅੱਜ ਵੀ ਉਹ ਖੌਫ ਦੇ ਡਰ ਹੇਠ ਆ ਕਿ ਪਤਾ ਨਹੀਂ ਉੱਧਰੋਂ ਡਰੋਨ ਕਿਹਦੀ ਪੈਲੀਆਂ ਦੇ ਵਿੱਚ ਡਿੱਗ ਜਾਣਾ, ਪੁਲਿਸ ਨੇ ਉੱਤੇ ਮੁਕੱਦਮਾ ਦਰਜ ਕਰਨਾ ਹੈਗਾ। ਕਦੀ ਉਹ ਤੇ ਨਹੀਂ ਕਿਸੇ ਦੀਆਂ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ। ਤੇ ਜੇ ਨਸ਼ਾ ਵਿਕਦਾ ਜਾਂ ਬਾਰਡਰ ਪਾਰ ਆਉਂਦਾ ਹੈਗਾ ਤੇ ਉਹਦੇ ਪਰ ਪਹਿਲਾਂ ਬੀਐਸਪੀ ਬੀਐਸਐਫ ਕੀ ਕਰਦੀ, ਦੂਜੀ ਪੰਜਾਬ ਪੁਲਿਸ ਕੀ ਕਰਦੀ, ਤੇ ਫਿਰ ਪੰਜਾਬ ਦੇ ਵਿੱਚ ਘੱਟੋ ਘੱਟ ਸੱਤ ਤਰ੍ਹਾਂ ਦੀ ਇੰਟੈਲੀਜੈਂਸ ਕੰਮ ਕਰਦੀ ਹੈਗੀ ਹੈ, ਉਹ ਕੀ ਕਰਦੀ ਹੈਗੀ ਹੈ? ਉਹਨਾਂ ਤੇ ਵੀ ਸਵਾਲ ਖੜੇ ਹੋਣੇ ਚਾਹੀਦੇ ਹੈਗੇ ਨੇ। ਉਹਨਾਂ ਦੀ ਵੀ ਮੀਟਿੰਗ ਜਿਹੜੀ ਆ ਪੰਜਾਬ ਦੇ ਰਾਜਪਾਲ ਨੂੰ ਬੁਲਾਉਣੀ ਚਾਹੀਦੀ ਸੀ।
ਮੁੱਖ ਮੰਤਰੀ ਨੇ ਤਾਂ ਪਿਛਲੇ governor ਨੂੰ ਇਹ ਵੀ ਲਾਂਭੇ ਦੇ ਦਿੱਤੇ ਸੀ ਕਿ ਅਸੀਂ ਕਿਤੇ ਹੁੰਨੇ ਆ, ਸਰਕਾਰ ਦੇ ਕੰਮ ਵਿੱਚ ਅੜਿੱਕਾ ਪੈ ਜਾਂਦਾ, governor ਸਾਹਿਬ ਜਦੋਂ ਦੌਰਾ ਕਰਦੇ ਆ ਸਾਡੇ ਅਫਸਰਸ਼ਾਹੀ ਨਾਲ ਲੈ ਤੁਰਦੇ ਆ। ਫਿਰ ਉਹਦਾ ਜਵਾਬ ਵੀ ਉਹਨਾਂ ਦਿੱਤਾ। ਕੀ ਹੁਣ ਵੀ ਅਫਸਰਸ਼ਾਹੀ ਤਾਂ ਨਾਲ ਜਾਣੀ ਆ ਪ੍ਰੋਟੋਕੋਲ ਦੇ ਮੁਤਾਬਕ? ਹੁਣ ਕੀ ਟਿੱਪਣੀ ਆਉਣ ਦੀ ਸੰਭਾਵਨਾ ਰਹੇਗੀ?
ਨਹੀਂ, ਮੈਨੂੰ ਲੱਗਦਾ ਕਿ ਇਹ ਜਿਹੜੀ ਟਿੱਪਣੀ 'ਚ ਨਾ ਐਡਾ ਵਜਨਦਾਰ ਨਹੀਂ। ਆਪਾਂ ਮੰਨ ਕੇ ਚੱਲਦੇ ਡੀਜੀਪੀ ਸਾਹਿਬ ਦੇ ਘਰ ਕੋਈ ਪ੍ਰੋਗਰਾਮ ਹੋ ਜੇ ਤੇ ਕੀ ਗੱਲ ਸਟੇਟ ਰੁਕ ਜੂਗਾ? ਜਾਂ ਚੀਫ ਸੈਕਟਰੀ ਸਾਹਿਬ ਦੇ ਘਰ ਕੋਈ ਪ੍ਰੋਗਰਾਮ ਆ ਜੇ ਤੇ ਕੰਮ ਥੋੜਾ ਰੁਕਦੇ ਹੈਗੇ? ਜਾਂ ਜਦੋਂ ਪੰਜਾਬ ਦੇ ਜਿਹੜੇ ਮੰਤਰੀ ਜਾਂ ਸੀਐਮ ਸਾਹਿਬ ਰਾਜਸਥਾਨ, ਮੱਧ ਪ੍ਰਦੇਸ਼, ਛੱਤੀਸਗੜ੍ਹ ਜਾਂ ਹਰਿਆਣੇ ਦੇ ਵਿੱਚ ਪ੍ਰਚਾਰ ਕਰਨ ਜਾਂਦੇ ਨੇ ਦੋ ਦੋ ਤਿੰਨ ਤਿੰਨ ਦਿਨ, ਤੇ ਪਿੱਛੋਂ ਪੰਜਾਬ ਦੇ ਕੰਮ ਰੁਕ ਜਾਂਦੇ ਹੈਗੇ ਨੇ। ਇਹਦਾ ਇੱਕ ਸਿਸਟਮ ਆ ਨਾ, ਇੱਕ ਪ੍ਰਣਾਲੀ ਆ, ਇੱਕ ਪ੍ਰੋਟੋਕਾਲ, ਇੱਕ ਡੈਕੋਰਮ ਹੁੰਦਾ ਕਿ ਜਦੋਂ ਜਾਂਦੇ ਨੇ ਉਹਨਾਂ ਨੂੰ ਜਾਣਾ ਪੈਂਦਾ ਹੈਗਾ। ਹੁਣ ਇਹ ਤਾਂ ਨਹੀਂ ਹੈ ਕਿ ਜਦੋਂ ਮੰਨ ਕੇ ਚੱਲਦੇ ਕਿ ਜਦੋਂ ਹੁਣ ਪੰਜਾਬ ਦੇ ਡੀਜੀਪੀ ਸਾਹਿਬ ਔਰ ਚੀਫ ਸੈਕਟਰੀ ਸਾਹਿਬ ਨੂੰ governor ਦੇ ਨਾਲ ਜਾਣਾ ਪੈਣਾ ਹੈਗਾ ਨਾ, ਤੇ ਪਿੱਛੋਂ ਪੁਲਿਸ ਸਾਰੀ ਛੁੱਟੀ ਜਿਹੜੀ ਆ ਬਿਆਸੀ ਹਜ਼ਾਰ ਨਫਰੀ ਆ, ਉਹ ਕਹਿਣਗੇ ਡੀਜੀਪੀ ਸਾਹਿਬ ਤੇ ਅੱਜ ਚੰਡੀਗੜ੍ਹ ਨਹੀਂ ਹੈਗੇ, ਚਲੋ ਆਪਾਂ ਵੀ ਘਰਾਂ ਨੂੰ ਚੱਲੀਏ। ਜਾਂ ਚੀਫ ਸੈਕਟਰੀ ਜੀ ਉੱਥੇ ਅੱਜ ਫਾਜ਼ਿਲਕਾ ਗਏ ਨੇ ਤੇ ਸਾਰੇ ਡੀਸੀ ਤੇ ਸਾਰੇ ਪ੍ਰਬੰਧਕੀ ਸਕੱਤਰ ਦੇ ਡਾਇਰੈਕਟਰ ਕਹਿਣਗੇ ਵੀ ਅੱਜ ਤੇ ਛੁੱਟੀ ਆ, ਚੀਫ ਸੈਕਟਰੀ ਹੈ ਨਹੀਂ ਅੱਜ, ਆਪਾਂ ਵੀ ਘਰਾਂ ਨੂੰ ਚੱਲੀਏ। ਇੱਦਾਂ ਥੋੜ੍ਹਾ ਹੁੰਦਾ। ਇਹ ਇਹ ਗੱਲ ਮੈਨੂੰ ਲੱਗਦਾ ਕਿ ਐਡੀ ਦਲੀਲ ਜਿਹੜੀ ਆ ਉਹ ਮੈਨੂੰ ਨਹੀਂ ਲੱਗੀ ਠੀਕ ਹੈਗੀ ਹੈ। ਹਾਂ, ਇੱਕ ਡੈਕੋਰਮ ਹੁੰਦਾ ਕਿ ਉੱਥੇ ਜਦੋਂ governor ਜਾਂਦਾ, ਡੀਜੀਪੀ, ਚੀਫ ਸੈਕਟਰੀ ਔਰ ਉਹਨਾਂ ਦੀ ਅਗਰ ਹਾਜ਼ਰੀ ਦੇ ਵਿੱਚ ਅਗਰ ਉਹਨਾਂ ਦੇ ਅਫਸਰਾਂ ਤੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ ਕਿ ਇਹਨਾਂ ਏਰੀਆ ਦੇ ਵਿੱਚ ਨਸ਼ਾ ਵਿਕਦਾ ਹੈਗਾ, ਜੇ ਉੱਥੇ ਡੀਸੀ ਕੰਮ ਨਹੀਂ ਕਰ ਰਿਹਾ, ਇਹਦਾ ਮਤਲਬ ਹੈ ਕਿ ਮੁੱਖ ਸਕੱਤਰ ਬਰਾਬਰ ਦੇ ਜ਼ਿੰਮੇਵਾਰ ਆ। ਜੇ ਐਸਐਸਪੀ ਕੰਮ ਨਹੀਂ ਕਰੇ, it it means ਕਿ ਡੀਜੀਪੀ ਸਾਹਿਬ ਉਹ ਕੰਮ ਨਹੀਂ ਕਰ ਰਹੇ, ਕਿਉਂਕਿ ਇਹਨਾਂ ਰਿਪੋਰਟ ਤੇ ਮੁੱਖ ਸਕੱਤਰ ਨੇ ਡੀਸੀ ਕੋਲ ਲੈਣੀ ਹੁੰਦੀ ਆ, ਡੀਜੀਪੀ ਨੇ ਪੁਲਿਸ ਅਫਸਰਾਂ ਕੋਲ ਲੈਣੀ ਹੁੰਦੀ ਨਾ, ਤੇ ਇਹਦੇ ਤੇ ਇਹਨਾਂ ਦੋਨਾਂ ਕੋਲ ਕਿੰਨੇ ਰਿਪੋਰਟ ਲੈਣੀ ਹੁੰਦੀ ਆ, ਉਹ ਮੁੱਖ ਮੁੱਖ ਮੰਤਰੀ ਸਾਹਿਬ ਨੇ ਲੈਣੀ ਹੁੰਦੀ ਹੈ ਨਾ। ਜੇ ਕੋਈ ਡੀਸੀ ਦੇ ਖਿਲਾਫ ਕਾਰਵਾਈ ਆ, ਉਹਨਾਂ ਮੁੱਖ ਸਕੱਤਰ ਨੂੰ ਪੁੱਛਣਾ, ਜੇ ਕੋਈ ਐਸਐਸਪੀ ਚੰਗਾ ਕੰਮ ਨਹੀਂ ਕਰ ਰਿਹਾ ਤੇ ਮੁੱਖ ਮੰਤਰੀ ਨੇ ਡੀਜੀਪੀ ਨੂੰ ਪੁੱਛਣਾ ਹੈਗਾ। ਪਰ ਮੈਨੂੰ ਲੱਗਦਾ ਕਿ ਇਹ ਜਿਹੜੀ ਐਕਸਰਸਾਈਜ਼ ਆ ਨਾ, ਪੰਜਾਬ ਦੇ governor ਆ ਉਹ ਤਾਂ ਬਾਕੀ ਜ਼ਿਲ੍ਹਿਆਂ 'ਚ ਵੀ ਚਲੇ ਜਾਣ, ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਉਨੀਆਂ ਪ੍ਰੋਬਲਮ ਹੈ। ਇਹ ਤਾਂ ਨਹੀਂ ਸਿਰਫ ਕਿ ਛੇ ਜ਼ਿਲ੍ਹਿਆਂ ਦੇ ਵਿੱਚ ਹੀ ਨਸ਼ਾ ਵਿਕਦਾ, ਬਾਕੀ ਜ਼ਿਲ੍ਹਿਆਂ ਦੇ ਵਿੱਚ ਵਿਕਦਾ, ਬਠਿੰਡਾ ਵਾ, ਪਟਿਆਲਾ ਵਾ, ਮਾਨਸਾ ਵਾ, ਸਾਰੇ ਜ਼ਿਲ੍ਹਿਆਂ ਦੇ ਵਿੱਚ ਵਿਕਦਾ ਹੈਗਾ। ਪਿੱਛੇ ਜੇ ਤੇ ਸੰਗਰੂਰ ਵੀ ਸ਼ਰਾਬ ਪੀ ਕੇ ਮਰ ਗਏ ਹੈਗੇ ਨੇ ਮੰਤਰੀਆਂ ਦੇ ਹਲਕਿਆਂ ਦੇ ਵਿੱਚ। ਤੇ ਮਾਈਨਿੰਗ ਕਿਹੜੀ ਵੀ ਬਾਰਡਰ ਦੇ ਜ਼ਿਲ੍ਹਿਆਂ ਤੇ ਹੁੰਦੀ ਆ? ਆ ਰੋਪੜ ਥੋੜੀ ਮਾਈਨਿੰਗ ਹੋ ਰਹੀ ਆ, ਮੋਗੇ ਥੋੜੀ ਹੋ ਰਹੀ ਆ, ਪਟਿਆਲੇ ਥੋੜੀ ਹੋ ਰਹੀ ਆ। ਜਿਹੜੇ ਐਮਐਲਏ ਦੇ ਘਰਾਂ ਦੇ ਵਿੱਚ ਇੱਕ ਇੱਕ ਗੱਡੀ ਨਹੀਂ ਸੀ ਹੈਗੀ, ਉਹਨਾਂ ਨੇ ਅੱਜ ਅੱਜ ਕੱਲ੍ਹ ਕਹਿੰਦੇ ਸੌ ਸੌ ਕਰੋੜ ਰੁਪਏ ਦੇ ਸੰਦ ਹੀ ਬਣਾ ਲਏ ਨੇ, ਜੇਸੀਬੀ ਮਸ਼ੀਨਾਂ ਖਰੀਦ ਲਈਆਂ, ਪੋਕਲੈਨਾਂ ਮਸ਼ੀਨਾਂ ਖਰੀਦ ਲਈਆਂ, ਟਿੱਪਰ ਖਰੀਦ ਲਏ ਹੈਗੇ ਨੇ। ਜਿਨ੍ਹਾਂ ਦੇ ਘਰ ਐਮਐਲਏ ਦੇ ਘਰ ਮੋਟਰਸਾਈਕਲ ਸੀ ਜਾਂ ਕਾਰਾਂ ਸੀ, ਉਹਨਾਂ ਦੇ ਘਰ ਤਿੰਨ ਤਿੰਨ ਚਾਰ ਚਾਰ ਕਾਰਾਂ ਆ ਗਈਆਂ। ਪਤਾ ਨਾ ਕੰਮ ਤੇ ਦੋ ਨੰਬਰ ਤੇ ਚੱਲ ਹੀ ਰਹੇ ਹੈਗੇ ਨੇ। ਰਾਜਪਾਲ ਸਾਹਿਬ ਨੂੰ ਚਾਹੀਦਾ ਹੈਗਾ ਕਿ ਉਹ ਵੀਕਲੀ ਰਿਪੋਰਟ ਲਿਆ ਕਰਨ, ਡੀਜੀਪੀ ਕੋਲ ਰਿਪੋਰਟ ਲਿਆ ਕਰਨ, ਚੀਫ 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 ਸੈਕਟਰੀ ਕੋਲ ਰਿਪੋਰਟ ਲਿਆ ਕਰਨ, ਸਰਕਾਰ ਕੋਲ ਚਿੱਠੀ ਪਾ ਕੇ ਰਿਪੋਰਟ ਮੰਗ ਸਕਦੇ ਨੇ। ਪਰ ਇਹ ਹੈ ਕਿ ਬਾਰਡਰ ਦੇ ਵਿੱਚ ਜਿਹੜਾ ਕੀਤਾ ਜਾ ਰਿਹਾ ਹੈਗਾ, ਇੱਕ ਤਾਂ ਪਹਿਲਾਂ ਪੰਜਾਬ ਦਾ ਜਿਹੜਾ ਬਾਰਡਰ ਸੀ ਪੰਜ ਕਿਲੋਮੀਟਰ, ਹੁਣ ਪੰਦਰਾਂ ਕਿਲੋਮੀਟਰ ਵਧਾ ਦਿੱਤਾ। ਤੇ ਜੇ ਪੰਦਰਾਂ ਕਿਲੋਮੀਟਰ ਬਾਰਡਰ ਵਧਾਉਣ ਦੇ ਨਾਲ ਵੀ ਜਿਹੜੀਆਂ ਸੈਂਟਰ ਨੂੰ ਪਾਵਰਾਂ ਮਿਲ ਗਈਆਂ ਨੇ, ਫਿਰ ਵੀ ਜੇ ਨਸ਼ਾ ਨਹੀਂ ਰੁਕ ਰਿਹਾ ਹੈਗਾ, ਪਹਿਲੀ ਜਿਹੜੀ ਡਿਫੈਂਸ ਲਾਈਨ ਕਿਹਦੇ ਕੋਲ ਆ? ਉਹ ਬੀਐਸਐਫ ਕੋਲ ਆ, ਦੂਜੀ ਪੰਜਾਬ ਪੁਲਿਸ ਕੋਲ। ਇਹ ਤਾਂ ਨਹੀਂ ਹੋ ਸਕਦਾ। ਪਰ ਦੇਖਦੇ ਹਾਂ ਕਿ ਜਿੱਦਣ governor ਸਾਹਿਬ ਜਾਣਗੇ, ਉਹ ਅਫਸਰਾਂ ਨੂੰ ਕਿਹੋ ਜਿਹੇ ਸੰਦੇਸ਼ ਦਿੰਦੇ ਨੇ ਜਾਂ ਕਿਹੋ ਜਿਹੀ ਨਸੀਹਤ ਦਿੰਦੇ ਨੇ, ਔਰ ਉਸ ਤੋਂ ਬਾਅਦ ਸਰਕਾਰ ਕਿਹੋ ਜਿਹੀ ਆਪਣੀ ਰਿਐਕਟ ਕਰਦੀ ਆ, ਇਹ ਤਾਂ ਉਦੋਂ ਹੀ ਪਤਾ ਲੱਗੂਗਾ। ਪਰ ਅਫਸਰਾਂ ਦੇ ਵਿੱਚ ਹਿਲਜੁਲ ਹਲਚਲ ਹੋਣੀ ਚਾਹੀਦੀ ਹੈ। ਜਦੋਂ ਇੱਦਾਂ ਦੀਆਂ ਮੀਟਿੰਗਾਂ ਜਾਂ ਦੌਰੇ ਹੁੰਦੇ ਨਾ, ਜਿਹੜੀ ਸਰਕਾਰੀ ਮਸ਼ੀਨਰੀ ਨਾ ਉਹ ਵੀ ਐਕਟਿਵ ਰਹਿੰਦੀ ਹੈ, ਤੇ ਜਦੋਂ ਮਸ਼ੀਨਰੀ ਸਰਕਾਰੀ ਅਮਲਾ ਐਕਟਿਵ ਰਹੇਗਾ, ਉਹਦੇ ਨਾਲ ਤੇ ਕੰਮ ਤੇ ਵੀ ਅਸਰ ਪੈਂਦਾ ਹੈਗਾ, ਚੰਗੇ ਕੰਮ ਨਿਕਲਣ ਦੀ ਜ਼ਿਆਦਾ ਜਿਹੜੀ ਆ ਉਹ ਗੁੰਜਾਇਸ਼ ਬਣ ਜਾਂਦੀ ਹੈਗੀ।